ਗੂੰਗੇ ਤੇ ਬਹਿਰਿਆਂ ਨੂੰ ਵੱਖ-ਵੱਖ ਪਾਰਟੀਆਂ ਵਿੱਚੋਂ ਚੁਣ ਕੇ ਤੁਸੀਂ ਭੇਜਿਆ, ਉਹਨਾਂ ਦੇ ਪ੍ਰੈਜ਼ੀਡੈਂਟ ਕਹਿੰਦੇ ਆ ਕਿ ਪੈਰਾਂ ਦੀਆਂ ਜੁੱਤੀਆਂ ਨੂੰ ਸਿਰ ਤੇ ਬਿਠਾ ਲਿਆ, ਇਸ ਤਰ੍ਹਾਂ ਕਾਂਗਰਸ ਦੀ ਹਾਰ ਹੋ ਗਈ। ਕਦੀ ਕਾਂਗਰਸ ਦੇ ਐਮਐਲਏ ਵਿਧਾਨ ਸਭਾ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਉਸ ਐਮਐਲਏ ਨੂੰ ਮਿਰਗੀ ਪੈ ਗਈ, ਇਹਨੂੰ ਜੁੱਤੀ ਸੰਘਾਓ। ਤੇ ਜਦੋਂ ਇਸ ਤਰ੍ਹਾਂ ਉਹਨਾਂ ਨੂੰ ਬੇਪਤ ਕੀਤਾ ਗਿਆ ਤਾਂ ਫਿਰ ਉਹ ਕਹਿੰਦੇ ਕਿ ਅਸੀਂ ਕਾਂਸ਼ੀ ਰਾਮ ਦੇ ਸਿਪਾਹੀ ਹਾਂ, ਫਿਰ ਉਹਨਾਂ ਨੂੰ ਕਾਂਸ਼ੀ ਰਾਮ ਯਾਦ ਆਉਂਦਾ। ਜਿਸ ਕਾਂਗਰਸ ਪਾਰਟੀ ਨੇ ਜਿਉਂਦੇ ਜੀ ਬਾਬਾ ਸਾਹਿਬ ਨੂੰ ਰੱਜ ਰੱਜ ਕੇ ਗਾਲਾਂ ਕੱਢੀਆਂ, ਅੱਜ ਵੀ ਉਹਨਾਂ ਦੀ ਸੋਚ ਉਹੀ ਹੈ, ਅੱਜ ਵੀ ਆਮ ਆਦਮੀ ਪਾਰਟੀ ਦੀ ਸੋਚ ਉਹੀ ਹੈ। ਕਿਉਂਕਿ ਜੇ ਤੁਹਾਡੇ ਹਿੱਤਾਂ ਦੀ ਕੋਈ ਅਗਵਾਈ ਕਰਦਾ, ਕਿ ਮੈਂ ਤੁਹਾਨੂੰ ਅੰਕੜੇ 1 ਮਿੰਟ ਦੇ ਵਿੱਚ ਦੱਸਣਾ ਚਾਹੁੰਦਾ। ਕੁਝ ਲੋਕ ਕਹਿੰਦੇ ਆ ਕਿ BSP ਨੂੰ ਵੋਟਾਂ ਪਾ ਕੇ ਖਰਾਬ ਨਾ ਕਰਿਓ। ਅੱਜ ਵੀ ਕਿਤੇ ਜ਼ੁਲਮ ਜ਼ਿਆਦਤੀ ਹੋਵੇ ਤਾਂ ਬਹੁਜਨ ਸਮਾਜ ਪਾਰਟੀ ਤੋਂ ਬਗੈਰ ਕਿਸੇ ਨੇ ਸੜਕਾਂ ਤੇ ਨਹੀਂ ਆਉਣਾ ਨੀਲੇ ਝੰਡੇ ਲੈ ਕੇ। ਤੁਹਾਡੇ ਹੱਕਾਂ ਦੀ ਆਵਾਜ਼ ਨੂੰ ਅਗਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਔਰ ਪਾਰਲੀਮੈਂਟ ਤੋਂ ਬਾਅਦ ਸੜਕਾਂ ਦੇ ਉੱਤੇ ਜੇ ਕਿਸੇ ਨੇ ਤੁਹਾਡੀ ਆਵਾਜ਼ ਅੱਜ ਤੱਕ ਬੁਲੰਦ ਕੀਤੀ ਹੈ ਤਾਂ ਉਹ ਸਾਹਿਬ ਕਾਂਸ਼ੀ ਰਾਮ ਜੀ ਦੀ ਅਗਵਾਈ ਵਿੱਚ ਬਣੀ ਹੋਈ ਬਹੁਜਨ ਸਮਾਜ ਪਾਰਟੀ ਦੇ ਨਿਧੜਕ ਸ਼ੇਰਾਂ ਨੇ ਅਗਵਾਈ ਕੀਤੀ ਹੈ। ਸੰਗਤ ਜੀ, ਮੈਂ ਨੋਟ ਕਰ ਰਿਹਾ ਸੀ ਅੱਜ ਕਿ ਜਿਹੜੇ ਲੋਕ ਕਹਿੰਦੇ ਐ ਕਿ ਬਹੁਜਨ ਸਮਾਜ ਪਾਰਟੀ, ਕਿਉਂਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਕਾਂਗਰਸ ਤੋਂ ਬਾਅਦ ਦੇਸ਼ ਦੀ ਤੀਜੇ ਨੰਬਰ ਦੀ ਪਾਰਟੀ ਬਹੁਜਨ ਸਮਾਜ ਪਾਰਟੀ ਹੈ। ਔਰ ਜੇ ਮੈਂ ਵੋਟਾਂ ਦੇ ਅੰਕੜੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂ ਤੇ ਉਸ ਦੇ ਮੁਤਾਬਕ 2019 ਦਾ ਇਲੈਕਸ਼ਨ, 2019 ਤੋਂ ਬਾਅਦ 2024 ਦਾ ਇਲੈਕਸ਼ਨ ਆ ਰਿਹਾ। ਜਿਸ ਪਾਰਟੀ ਨੂੰ ਦੇਸ਼ ਦੇ ਅੰਦਰ 2,22,46,501 ਵੋਟਾਂ ਪਈਆਂ, 2,22,46,501 ਵੋਟਾਂ ਬਹੁਜਨ ਸਮਾਜ ਪਾਰਟੀ ਤੁਸੀਂ ਪਾਈਆਂ ਤੇ ਅੱਜ ਵੀ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੀ ਤੀਜੇ ਨੰਬਰ ਦੀ ਰਾਜਸੀ ਪਾਰਟੀ ਹੈ। ਹੰਬਲਾ ਮਾਰਨਾ ਹੋਏਗਾ। ਜਿਸ ਰਹਿਬਰ ਦੀ ਸੋਚ ਸੀ ਕਿ ਮੰਗਣ ਵਾਲੇ ਹੱਥਾਂ ਨੂੰ ਮੈਂ ਜਿਉਂਦੇ ਜੀ ਵੰਡਣ ਵਾਲੇ ਬਣਾਉਣਾ ਚਾਹੁੰਦਾ, ਅਸੀਂ ਮੰਗਤੇ ਤੇ ਭਿਖਾਰੀ ਕਿੰਨਾ ਚਿਰ ਬਣੇ ਰਹਾਂਗੇ? ਕਿੰਨਾ ਚਿਰ 5-5 ਕਿਲੋ ਅਨਾਜ ਲੈਣ ਲਈ ਲਾਈਨਾਂ ਵਿੱਚ ਲੱਗੇ ਰਹਾਂਗੇ? ਸਾਡੇ ਰਹਿਬਰਾਂ ਨੇ ਤਾਂ ਸਾਨੂੰ ਜੋ ਕੁਝ ਸਿਖਾਇਆ ਸੀ ਕਿ ਐ ਦਲਿਤੋ, ਤੁਸੀਂ ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਅੰਦਰ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ। ਸੋ ਇਸ ਲਈ ਅਸੀਂ ਅੱਜ ਸੋਚਣਾ ਹੈ ਕਿ ਅਸੀਂ ਮੰਗਤੇ ਤੇ ਭਿਖਾਰੀ ਬਣਨਾ ਜਾਂ ਦੇਸ਼ ਦੇ ਹੁਕਮਰਾਨ ਬਣਨਾ, ਫੈਸਲਾ ਤੁਸੀਂ ਕਰਨਾ, ਕਿਉਂਕਿ ਤੁਹਾਡੇ ਬੂਹਿਆਂ ਤੇ ਦਸਤਕ ਦੇਣ ਵਾਸਤੇ ਅੱਜ ਵੀ ਵਿਰੋਧੀ ਪਾਰਟੀਆਂ ਦੇ ਲੀਡਰ ਆਉਣਗੇ।
ਲੇਕਿਨ ਆਹ ਜਿਹੜੀ ਜਨਰੇਸ਼ਨ ਆ, ਜਿਹੜੇ ਨੇਤਾ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਹਰ ਸਮੇਂ ਹਾਜ਼ਰ ਰਹਿੰਦੇ ਆ, ਇਹਨਾਂ ਵੱਲ ਵੀ ਕਿਤੇ ਨਜ਼ਰ ਮਾਰ ਲਿਓ। ਕਦੀ ਤੁਸੀਂ ਦਿਨ ਵੇਲੇ, ਕਦੀ ਰਾਤ ਵੇਲੇ, ਕਿਸੇ ਟਾਈਮ ਵੀ ਉਹਨਾਂ ਨੂੰ ਯਾਦ ਕੀਤਾ ਤਾਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਏ। ਸੋ ਧੰਨਵਾਦ ਕਰਦੇ ਹੋਏ ਬਹੁਤ ਸਾਰੇ ਸਾਥੀ ਅੱਜ ਦੇ ਸਮਾਗਮ ਦੇ ਵਿੱਚ ਬਾਬਾ ਸਾਹਿਬ ਜੀ ਨੂੰ ਵਧਾਈਆਂ ਦੇਣ ਵਾਸਤੇ, ਉਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਉਣ ਵਾਸਤੇ ਮਾਨਯੋਗ ਸੰਦੀਪ ਵਿਰਕ ਜੀ, ਮਾਨਯੋਗ।